ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਣ।
ਲਈ ਆਪਣੀਆਂ ਜ਼ਿੰਦਗੀਆਂ ਲਾਈਆਂ। ਮੈਂ ਇਹ ਗੱਲ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿ ਅੱਜ ਦੇ ਨੌਜਵਾਨ ਕਈ ਵਾਰੀ ਨਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਜਿਨ੍ਹਾਂ ਨੂੰ ਇਸ ਗੱਲ ਦਾ ਇਲਮ ਨਹੀਂ, ਉਹ ਕਹਿੰਦੇ ਨੇ ਕਿ ਪਿਛਲਿਆਂ ਨੇ 40 ਸਾਲਾਂ 'ਚ, 50 ਸਾਲਾਂ 'ਚ ਕੀਤਾ ਕੀ ਆ। ਅਸੀਂ ਇਹ ਗੱਲ ਉਹਨਾਂ ਨੂੰ ਦੱਸਣੀ ਚਾਹੁੰਦੇ ਹਾਂ, ਇਹ ਉਹਨਾਂ ਨੂੰ ਯਾਦ। ਖਾਲਸਾ ਪੰਥ ਦੀ ਆਜ਼ਾਦੀ ਦਾ ਜਿਹੜਾ ਝੰਡਾ ਸੰਘਰਸ਼ ਦੌਰਾਨ 1984 ਦੇ ਦੌਰਾਨ ਬਾਅਦ ਚੱਕਿਆ ਸੀ, ਉਹਨਾਂ ਸਿੰਘਾਂ ਦੀ ਕੁਰਬਾਨੀਆਂ, ਸ਼ਹਾਦਤਾਂ, ਇੰਟਰੋਗੇਸ਼ਨਾਂ ਨੇ ਹੀ ਬੁਲੰਦ ਕੀਤਾ। ਨਵੇਂ ਨੌਜਵਾਨਾਂ ਨੇ ਹਾਲੇ ਉਹ ਵਾਗਡੋਰ ਆਪਣੇ ਹੱਥਾਂ 'ਚ ਲਈ ਆ। ਸਾਡਾ ਭਵਿੱਖ ਕਿੱਧਰ ਨੂੰ ਜਾਏਗਾ, ਕੀ ਹੋਣਾ, ਕੀ ਨਹੀਂ ਹੋਣਾ, ਭਵਿੱਖ ਨੇ ਹਾਲੇ ਤੈਅ ਕਰਨਾ ਹੈ। ਪਰ ਮੈਂ ਇਹ ਨੌਜਵਾਨਾਂ ਨੂੰ ਗੱਲ ਤਾਂ ਦੱਸ ਰਿਹਾ, ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿ ਸਾਨੂੰ ਉਹਨਾਂ ਆਪਣੇ ਵੱਡਿਆਂ ਤੇ ਮਾਣ ਹੈ, ਫਖਰ ਆ ਕਿ ਜਿਨ੍ਹਾਂ ਨੇ ਖਾਲਸਾ ਪੰਥ ਦੀ ਆਜ਼ਾਦੀ ਦੀ ਗੱਲ, ਪੰਜਾਬ ਦੀ ਆਜ਼ਾਦੀ ਦੀ ਗੱਲ, ਖਾਲਿਸਤਾਨ ਦੀ ਗੱਲ ਥੱਲੇ ਡਿੱਗਣ ਨਹੀਂ ਦਿੱਤੀ। ਅੱਜ ਤੱਕ ਉਹਨਾਂ ਨੇ ਉਹ ਝੰਡਾ ਚੱਕਿਆ ਹੀ ਰੱਖਿਆ। ਸਾਡਾ ਰੋਲ ਹੁਣ ਕੀ ਹੈ? ਅਸੀਂ ਕਿਉਂ ਕਿਸੇ ਜਥੇਬੰਦੀ ਨਾਲ ਜੁੜਦੇ ਹਾਂ? ਅਸੀਂ ਕਿਸੇ ਸੰਸਥਾ ਦੇ ਨਾਲ ਕਿਉਂ ਜੁੜਦੇ ਹਾਂ? ਅਸੀਂ ਉਹਦੀ ਆਈਡੀਓਲੋਜੀ ਨੂੰ, ਅਸੀਂ ਉਹਦੇ ਨਿਸ਼ਾਨੇ ਨੂੰ ਪੂਰਾ ਕਰਨ ਲਈ, ਕਾਮਯਾਬ ਕਰਨ ਲਈ, ਉਹ ਰਹਿ ਗਏ ਅਧੂਰੇ ਸਫ਼ਰ ਨੂੰ ਪੂਰਾ ਕਰਨ ਲਈ ਉਸ ਸੰਸਥਾ ਨਾਲ ਜੁੜਦੇ ਹਾਂ। ਤੇ ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ ਔਰ ਜਿਹੜੀ ਜ਼ਿੰਮੇਵਾਰ ਸੱਜਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਸਾਡਾ ਭਵਿੱਖ ਦਾ ਰੋਲ ਇਹ ਹੈ ਕਿ ਅਸੀਂ ਉਸ ਸੁਪਨੇ ਨੂੰ ਪੂਰਾ ਕਰਨ ਲਈ, ਕਿਹੜਾ ਸੁਪਨਾ? ਜਿਹੜਾ ਸੁਪਨਾ ਸਰਦਾਰ ਗਜਿੰਦਰ ਸਿੰਘ ਨੇ ਆਪਣੀ ਕਵਿਤਾਵਾਂ ਵਿੱਚ ਲਿਖਿਆ ਹੈ, ਔਰ ਉਸ ਸੁਪਨੇ ਨੂੰ ਪੂਰਾ ਕਰਨ ਲਈ ਕੌਮ ਨੇ ਇੱਕ ਲਹੂ ਭਿੱਜੀ ਆਪਣੀ ਸੰਘਰਸ਼ ਲੜਿਆ ਹੈ, ਜਿਹਦੇ ਵਿੱਚ ਬੇਹਿਸਾਬਾ ਕੁਰਬਾਨੀਆਂ ਹੋਈਆਂ, ਜਲਾਵਤਨੀਆਂ ਹੋਈਆਂ, ਜੇਲ੍ਹਾਂ ਭਰੀਆਂ ਗਈਆਂ। ਅੱਜ ਵੀ ਉਹ ਕੁਰਬਾਨੀ ਕਰ ਰਹੇ ਸਿੰਘ ਜੇਲ੍ਹਾਂ ਦੇ ਵਿੱਚ ਤਾੜੇ ਹੋਏ ਨੇ। ਜਿਹੜੇ ਜੰਗੀ ਕੈਦੀ ਨੇ, ਉਹਨਾਂ ਨੂੰ ਭਾਰਤ ਨੇ ਆਪਣੇ ਗੁਲਾਮ ਬਣਾ ਕੇ ਰੱਖਿਆ ਹੋਇਆ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਅੱਜ ਛੱਡਿਆ ਨਹੀਂ ਜਾ ਰਿਹਾ।
ਸਾਡਾ ਰੋਲ ਕੀ ਹੈ? ਸਾਡਾ ਰੋਲ ਹੈ ਕਿ ਇਸ ਗੱਲ ਨੂੰ ਲੈ ਕੇ ਆਪਣੇ ਇਲਾਕਿਆਂ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ ਜਾਣਾ, ਉਹਨਾਂ ਨੂੰ ਇਹ ਦੱਸਣਾ ਕਿ ਜਿੰਨੇ ਸਾਡੇ ਨਾਲ ਅੱਜ ਬੇਇਨਸਾਫੀਆਂ ਹੋ ਰਹੀਆਂ ਨੇ, ਜਿੰਨੇ ਸਾਡੇ ਨਾਲ ਵਿਤਕਰੇ ਹੋ ਰਹੇ ਨੇ, ਜਿਵੇਂ ਸਾਨੂੰ ਗੁਲਾਮਾਂ ਵਾਂਗ ਟਰੀਟ ਕੀਤਾ ਜਾ ਰਿਹਾ ਹੈ, ਇਹਦਾ ਇੱਕੋ ਹੀ ਇੱਕ ਹੱਲ ਹੈ, ਸੋਵਰੈਨਿਟੀ, ਖਾਲਸਾ ਰਾਜ, ਆਪਣਾ ਮੁਲਕ ਦੀ ਸਿਰਜਣਾ, ਪੰਜਾਬ ਨੂੰ ਭਾਰਤ ਦੇ ਕਬਜ਼ੇ ਤੋਂ ਛੁਡਾ ਕੇ ਇੱਥੇ ਸਿੱਖ ਰਵਾਇਤਾਂ, ਗੁਰੂ ਸਾਹਿਬ ਦੇ ਜਿਹੜੇ ਫਲਸਫੇ ਦੇ ਅਨੁਸਾਰ ਸਿੱਖ ਰਾਜ ਸਿਰਜਣਾ, ਇਹਨਾਂ ਸਾਰੀਆਂ ਮੁਸੀਬਤਾਂ ਦਾ ਹੱਲ ਹੈ। ਅਸੀਂ ਉਹਦੇ ਲਈ ਕਮਰ ਕੱਸੇ ਕਰਨੇ ਆ, ਅਸੀਂ ਉਹਦੇ ਲਈ ਜਥੇਬੰਦ ਹੋਣਾ, ਅਸੀਂ ਉਹਦੇ ਲਈ ਸੰਘਰਸ਼ ਲਈ ਆਪਣੇ ਆਪ ਨੂੰ ਤਿਆਰ ਕਰਨਾ। ਇਹ ਅਜ ਦਾ ਰੋਲ ਹੈ। ਔਰ ਇਹ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਸੱਜਣਾਂ ਨੂੰ ਦਿੱਤੀ ਹੈ, ਇਹ ਬਾਖੂਬੀ ਤੁਸੀਂ ਨਿਭਾਓ। ਉਹਦੇ ਲਈ ਦਲ ਖਾਲਸਾ ਹਰ ਤਰ੍ਹਾਂ ਦੇ ਨਾਲ ਤੁਹਾਨੂੰ ਸਹਿਯੋਗ ਕਰੇਗੀ, ਹਰ ਤਰ੍ਹਾਂ ਦੇ ਨਾਲ ਤੁਹਾਨੂੰ ਇਹਨਾਂ ਮਸਲਿਆਂ ਨੂੰ ਸਮਝਣ ਲਈ ਮੀਟਿੰਗਾਂ, ਸੈਮੀਨਾਰ, ਕਾਨਫਰੰਸਾਂ, ਮਾਰਚ, ਪ੍ਰੋਟੈਸਟ ਅਸੀਂ ਸਾਰੇ ਉਹ ਕਰਦੇ ਹਾਂ, ਜਿਹਨੂੰ ਤੁਸੀਂ ਬਾਖੂਬੀ ਜਾਣਦੇ ਹੋ। ਸੋ ਆਪਣਾ ਜਿਹੜਾ ਸੰਘਰਸ਼ ਹੈ, ਇਹਨੂੰ ਹੋਰ ਤੇਜ਼ ਕਰਨ ਲਈ ਸਾਨੂੰ ਮਜ਼ਬੂਤੀ ਦੇ ਨਾਲ ਜਥੇਬੰਦ ਹੋ ਕੇ ਅੱਗੇ ਵਧਣ ਦੀ ਲੋੜ ਹੈ। ਸੋ ਦਲ ਖਾਲਸਾ ਨੇ ਆਪਣਾ ਜਿਹੜਾ ਉਹ ਨਿਸ਼ਾਨਾ, ਉਹਨੂੰ ਸਰ ਕਰਨ ਲਈ ਲਗਾਤਾਰ ਸੰਘਰਸ਼ ਦਾ ਰਾਹ ਮੱਲਿਆ ਹੋਇਆ ਹੈ। ਵੱਖਰੇ ਵੱਖਰੇ ਪ੍ਰੋਗਰਾਮ ਵੱਖਰੇ ਵੱਖਰੇ ਥਾਵਾਂ ਦੇ ਉੱਤੇ ਲਗਾਤਾਰ ਚੱਲ ਰਹੇ ਨੇ। ਪਿਛਲੇ ਦਿਨੀਂ ਆਪਾਂ ਜਲੰਧਰ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੈ, ਪੰਜਾਬ ਦੇ ਅੰਦਰ ਜਿਹੜੇ ਹੜ੍ਹ ਆਏ ਔਰ ਉਸ ਪਾਣੀ ਨੂੰ ਦਿੱਲੀ ਵਾਲਿਆਂ ਨੇ ਕਿਵੇਂ ਇੱਕ ਹਥਿਆਰ ਵਜੋਂ ਵਰਤਿਆ, ਪੰਜਾਬ ਦੇ ਅੰਦਰ ਪ੍ਰਵਾਸੀਆਂ ਦੀ ਜਿਹੜੀ ਬੇਤਹਾਸ਼ਾ ਆਮਦ ਹੈ, ਬੇਰੋਕ ਟੋਕ ਆਮਦ ਹੈ, ਉਹਨੂੰ ਕਿੱਦਾਂ ਪੰਜਾਬ ਦੀ ਡੈਮੋਗ੍ਰਾਫੀ ਨੂੰ ਸੱਟ ਮਾਰੀ ਹੈ, ਅਸੀਂ ਉਹਦੇ ਉੱਤੇ, ਔਰ ਪੰਜਾਬ ਦੇ ਅੰਦਰ ਜਿਹੜੀ ਪੰਜਾਬ ਪੁਲਿਸ ਨੌਜਵਾਨਾਂ ਦੇ ਫੇਕ ਇਨਕਾਊਂਟਰ ਕਰ ਰਹੀ ਹੈ, ਨਜਾਇਜ਼ ਹਿਰਾਸਤਾਂ 'ਚ ਉਹਨਾਂ ਨੂੰ ਸੁੱਟ ਰਹੀ ਹੈ, ਹਿਰਾਸਤਾਂ 'ਚ ਲਿਆ ਜਾ ਰਿਹਾ ਹੈ ਔਰ ਉਹਨਾਂ ਨੂੰ ਸੜਕਾਂ ਦੇ ਉੱਤੇ ਲੱਤਾਂ 'ਚ ਗੋਲੀਆਂ ਮਾਰ ਕੇ ਨਕਾਰਾ ਕੀਤਾ ਜਾ ਰਿਹਾ ਹੈ। ਅਸੀਂ ਉਹਨਾਂ ਮਸਲਿਆਂ ਨੂੰ ਲੈ ਕੇ ਸਤੰਬਰ ਦੇ ਮਹੀਨੇ ਹੋਰ ਜਥੇਬੰਦੀਆਂ ਤੇ ਜਿਹੜੇ ਪੰਥ ਦੇ ਵਿਦਵਾਨ ਲੋਕ ਆ, ਅਸੀਂ ਉਹਨਾਂ ਦੀ ਇੱਕ ਇਕੱਤਰਤਾ ਕੀਤੀ ਸੀ। ਅਸੀਂ ਉਹਨੂੰ ਹੀ ਆਉਣ ਵਾਲੇ ਸਮੇਂ ਦੇ ਵਿੱਚ ਲੜੀਵਾਰ ਤੋਰਾਂਗੇ ਔਰ ਪੰਜਾਬ ਦੇ ਅੰਦਰ ਇਹਨਾਂ ਤਿੰਨ ਚਾਰ ਮਸਲਿਆਂ ਦੇ ਉੱਤੇ ਲਗਾਤਾਰ ਕੰਮ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦ ਅਸੀਂ ਇੱਕ ਪ੍ਰੋਗਰਾਮ ਜਿਹੜਾ ਆ, ਉਹ ਇਹਨਾਂ ਮਸਲਿਆਂ ਤੇ ਕਰਨ ਜਾ ਰਹੇ ਹਾਂ। ਹੋ ਸਕਦਾ ਉਹ ਮੋਗੇ ਵੀ ਹੋ ਸਕਦਾ, ਹੋ ਸਕਦਾ ਉਹ ਕਿਤੇ ਹੋਰ ਸ਼ਹਿਰ ਵੀ ਹੋ ਸਕਦਾ। ਦਿਨ ਅਸੀਂ ਤੈਅ ਕਰ ਲਿਆ, 1 ਤਰੀਕ ਅਸੀਂ ਕਰਾਂਗੇ। ਜਗ੍ਹਾ ਤੇ ਉਹ ਟਾਈਮ ਆਉਂਦੇ 2, 3, 4 ਦਿਨਾਂ ਦੇ ਵਿੱਚ ਲੀਡਰਸ਼ਿਪ ਵੱਲੋਂ ਫੈਸਲਾ ਕਰਨ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਮੈਸੇਜ ਕਨਵੇ ਹੋ ਜਾਊਗਾ। ਤੁਸੀਂ ਉਹਦੇ ਲਈ ਵੀ ਤਿਆਰ ਰਹਿਣਾ। ਅਸੀਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਹੱਕਾਂ ਲਈ, ਉਹਨਾਂ ਦੇ ਨਾਲ ਜਿਹੜੀਆਂ ਬੇਇਨਸਾਫੀਆਂ ਹੋ ਰਹੀਆਂ, ਜ਼ਿਆਦਤੀਆਂ ਹੋ ਰਹੀਆਂ, ਉਹਨਾਂ ਨੂੰ ਜਾਗਰੂਕ ਕਰਨ ਲਈ ਆਪਣਾ ਜਿਹੜਾ ਰੋਲ ਹੈ, ਜ਼ਿੰਮੇਵਾਰੀਆਂ ਨਿਭਾਉਂਦੇ ਰਹਾਂਗੇ ਔਰ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਲਈ ਜਥੇਬੰਦ ਕਰਨ ਦਾ ਜਿਹੜਾ ਆਪਣਾ ਫਰਜ਼ ਹੈ, ਉਹ ਅਦਾ ਕਰਦੇ ਰਹਾਂਗੇ। ਇੱਥੇ ਪੰਜਾਬ ਪੁਲਿਸ ਤੇ ਸਿਕਿਉਰਿਟੀ ਫੋਰਸ ਨੂੰ ਖੁੱਲ੍ਹੀਆਂ ਤਾਕਤਾਂ ਦੇ ਦਿੱਤੀਆਂ, ਉਹਨਾਂ ਨੇ ਫਿਰ ਬਾਹਰ ਦਾ ਰੁਖ ਅਖਤਿਆਰ ਕੀਤਾ। ਔਰ ਜਦੋਂ ਜਾ ਕੇ ਉੱਥੇ ਦੁਨੀਆ ਦੇ ਵਿੱਚ ਉਹ ਵਿਚਰੇ ਤੇ ਉਹਨਾਂ ਨੂੰ ਪਤਾ ਲੱਗਾ ਕਿ ਸਾਡੀ ਇੱਥੇ ਦੁਨੀਆ ਦੇ ਵਿੱਚ ਛਵੀ ਕੀ ਹੈ, ਸਾਨੂੰ ਬਣਾ ਕੀ ਦਿੱਤਾ ਗਿਆ ਇੰਡੀਆ ਨੇ। ਸੋ ਪਿਛਲੇ 40 ਸਾਲਾਂ 'ਚ ਉਸ ਮਿਹਨਤ ਨੇ ਰੰਗ ਲਿਆਂਦਾ। ਅੱਜ ਪੂਰੀ ਦੁਨੀਆ ਦੇ ਅੰਦਰ ਖਾਲਿਸਤਾਨ ਦੀ ਚਰਚਾ ਹੋ ਗਈ। ਉਹਨੂੰ ਕੱਲਾ ਰੀਲਾਂ ਵੇਖਣ ਤੱਕ, ਯੂਟਿਊਬ ਵੇਖਣ ਤੱਕ ਨਾ ਸੀਮਤ ਰਹੋ। ਇਸ ਪਲੇਟਫਾਰਮ ਨੂੰ ਚੰਗੇ ਢੰਗ ਨਾਲ ਕਿੱਦਾਂ ਵਰਤ ਸਕਦੇ ਆ ਤੁਸੀਂ, ਉਹਦੇ ਲਈ ਵੀ ਆਪਣੇ ਆਪ ਨੂੰ ਤਿਆਰ ਕਰੋ। ਸੋ ਇੰਨੀਆਂ ਬੇਨਤੀਆਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਨਵੀਂ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਗੁਰੂ ਚਰਨਾਂ ਅੱਗੇ ਅਰਦਾਸ ਕਿ ਸਾਨੂੰ ਸਾਰਿਆਂ ਨੂੰ ਔਰ ਨਵੀਂ ਟੀਮ ਨੂੰ ਸਮਰੱਥਾ, ਸੂਝ-ਬੂਝ ਬਖਸ਼ਣ ਕਿ ਅਸੀਂ ਪੰਥ ਦਾ ਤੇ ਪੰਜਾਬ ਦਾ ਸ਼ਹੀਦਾਂ ਦਾ ਸੁਪਨਾ ਪੂਰਾ ਕਰ ਸਕੀਏ। ਸੋ ਇੰਨੀਆਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਸਾਡੇ ਜਨਰਲ ਸਕੱਤਰ ਦਲ ਖਾਲਸਾ ਸਰਦਾਰ ਪਰਮਜੀਤ ਸਿੰਘ ਜੀ ਟਾਂਡਾ, ਜਿਨ੍ਹਾਂ ਨੇ ਬੜੇ ਵਿਸਥਾਰ ਨਾਲ, ਕਿਉਂਕਿ ਪੜ੍ਹੇ ਲਿਖੇ ਨੌਜਵਾਨ ਆ ਸਾਡੇ, ਸਾਡੇ ਵਰਗੇ ਅਨਪੜ੍ਹ ਨਹੀਂ, ਤੇ ਇਹਨਾਂ ਦੇ ਜਿਹੜੀ ਸਮਝਾਉਣ ਦੀ ਸ਼ੈਲੀ ਹੈ, ਉਹ ਬਹੁਤ ਵਧੀਆ। ਮੈਨੂੰ ਉਮੀਦ ਆ ਵੀ ਤੁਹਾਨੂੰ ਸਾਰਿਆਂ ਨੂੰ ਸਮਝ ਆਈ ਹੋਏਗੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਲੋਕਾਂ 'ਚ ਲਾਗੂ ਕਰਨ ਦਾ ਨਾਂ ਖਾਲਿਸਤਾਨ ਆ। ਭਰਾਵੋ, ਡਰਨ ਦੀ ਕੋਈ ਲੋੜ ਨਹੀਂ। ਇਹਨੂੰ ਬੜਾ ਹੋਰ ਢੰਗ ਨਾਲ ਪੇਸ਼ ਕੀਤਾ ਗਿਆ। ਸਾਨੂੰ ਅੱਤਵਾਦੀ, ਵੱਖਵਾਦੀ, ਪਤਾ ਨਹੀਂ ਕਿਹੜੇ ਕਿਹੜੇ ਨਾਵਾਂ ਨਾਲ ਸਾਨੂੰ ਸਿੱਖ ਕੌਮ ਨੂੰ ਪੁਕਾਰਦੇ ਆ ਲੋਕ। ਪਰ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਗੁਰੂ ਸਾਹਿਬਾਨ, ਭਗਤ, ਭੱਟ, ਜਿਹੜੇ ਬੈਠੇ ਆ, ਜਿਨ੍ਹਾਂ ਨੂੰ ਅਸੀਂ ਜਦੋਂ ਨਤਮਸਤਕ ਹੁੰਦੇ ਆ, ਮੱਥਾ ਟੇਕਦੇ ਆ, ਤਾਂ ਉਹਨਾਂ ਸਾਰਿਆਂ ਨੂੰ ਅਸੀਂ ਗੁਰੂ ਐਕਸੈਪਟ ਕਰਕੇ ਮੱਥਾ ਟੇਕਦੇ ਆ। ਉੱਥੇ ਕੋਈ ਕਮਿਊਨਿਟੀ ਦੀ ਗੱਲ ਨਹੀਂ, ਉੱਥੇ ਕਿਸੇ ਜਾਤ ਪਾਤ ਦੀ ਗੱਲ ਨਹੀਂ। ਉਹ ਖਾਲਸਾ ਰਾਜ ਹੈ ਜਿਹੜਾ, ਖਾਲਿਸਤਾਨ ਜਿਹੜਾ ਅਸੀਂ ਲੋਚਦੇ ਆ ਇਸ ਧਰਤੀ ਤੇ, ਖਾਲਸੇ ਦਾ ਰੋਲ ਮਾਡਲ ਖਾਲਿਸਤਾਨ ਇਸ ਧਰਤੀ ਤੇ ਬਣਾਉਣ ਵਾਸਤੇ ਅਸੀਂ ਲੋਚਦੇ ਆ, ਉਹ ਸਾਰੇ ਲੋਕਾਂ ਵਾਸਤੇ ਆ, ਸਾਰੀਆਂ ਕਮਿਊਨਿਟੀਆਂ ਵਾਸਤੇ ਆ। ਇਹ ਕੋਸ਼ਿਸ਼ ਕਰਿਆ ਕਰੋ ਵੀ ਇਹ ਜਿਹੜੀ ਗੱਲ ਆ, ਇਹ ਇਹਨਾਂ ਦੇ ਮਨਾਂ ਦੇ ਵਿੱਚੋਂ ਕੱਢੀ ਜਾਵੇ ਵੀ ਸ਼ਾਇਦ ਇਹਨਾਂ ਨੇ ਆ ਜਿਹੜੇ ਕੇਸਾਧਾਰੀ ਜਾਂ ਅੰਮ੍ਰਿਤਧਾਰੀ ਲੋਕ ਆ, ਉਹਨਾਂ ਵਾਸਤੇ ਹੀ ਖਾਲਸੇ ਰਾਜ ਦੀ ਸਿਰਜਣਾ ਕਰਨੀ ਹੈ। ਨਹੀਂ, ਇਤਿਹਾਸ ਗਵਾਹ ਕਿ ਸਾਡਾ ਜਿਹੜਾ ਖਾਲਸੇ ਦਾ ਰਾਜ ਅਸੀਂ ਹੰਢਾਇਆ, ਉਹ ਕਿੱਦਾਂ ਦਾ ਸੀ। ਮੈਂ ਸਮਝਦਾ ਵੀ ਉਹ ਇੱਕ ਸਰਵੇ ਹੋਇਆ ਸੀ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜਾ ਖਾਲਸਾ ਰਾਜ ਆ, ਇਹ ਸਰਬ ਸ੍ਰੇਸ਼ਟ ਰਾਜ ਵਰਲਡ ਦਾ, ਸੰਸਾਰ ਦੇ ਵਿੱਚ ਜਿੰਨੇ ਵੀ ਰਾਜ ਹੁਣ ਤੱਕ ਹੋਏ, ਉਹਨਾਂ ਤੋਂ ਸਭ ਤੋਂ ਵਧੀਆ ਰਾਜ ਸੀਗਾ, ਜਿਹਦੇ ਵਿੱਚ ਕੁੱਤੇ ਦੇ ਗਲੋਂ ਕੈਠਾ ਵੀ ਜਿਹੜਾ ਉਹ ਨਹੀਂ ਸੀ ਲਹਿੰਦਾ ਤੇ ਹਰ ਇੱਕ ਨੂੰ ਅਧਿਕਾਰ, ਬਰਾਬਰ ਦਾ ਜਿਹੜਾ ਹੱਕ ਮਿਲਦਾ ਸੀ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਿਹਾ ਕਰਦੇ ਸੀ ਵੀ ਅਸੀਂ ਦੋ ਨੰਬਰ ਦੇ ਸ਼ਹਿਰੀ ਬਣ ਕੇ ਨਹੀਂ ਰਹਿਣਾ, ਸਾਨੂੰ ਆਪਣੇ ਭਰਾ ਬਣਾ ਕੇ, ਬਰਾਬਰ ਦੇ ਸ਼ਹਿਰੀ ਬਣਾ ਕੇ ਰੱਖੋ ਤੇ ਅਸੀਂ ਤੁਹਾਡੇ ਨਾਲ ਰਹਿਣ ਨੂੰ ਤਿਆਰ ਹਾਂ। ਪਰ ਜੇ ਨਹੀਂ ਤਾਂ ਫਿਰ ਸਾਨੂੰ ਆਪਣੇ ਵੱਖਰੇ ਜਗ੍ਹਾ ਦੀ, ਆਪਣੇ ਵੱਖਰੇ ਸਥਾਨ ਦੀ, ਚਾਹੇ ਉਹਨੂੰ ਸਿੱਖ ਸਥਾਨ ਕਹੋ, ਖਾਲਿਸਤਾਨ ਕਹੋ, ਨਾਂ ਜਿਹੜਾ ਮਰਜ਼ੀ ਦੇ ਦਿਓ, ਉਹ ਰਾਜ ਅਸੀਂ ਚਾਹੁੰਦੇ ਹਾਂ। ਤੇ ਉਸੇ ਸੰਕਲਪ ਨੂੰ ਲੈ ਕੇ, ਉਸੇ ਜਿਹੜੀ ਉਹਨਾਂ ਨੇ ਨੀਂਹ ਰੱਖੀ ਹੋਈ ਖਾਲਸੇ ਰਾਜ ਦੀ, ਉਹਦੇ ਤੇ ਇੱਕ ਇੱਕ ਇੱਟ ਜਿਹੜੀ ਅਸੀਂ ਰੱਖ ਕੇ ਤੇ ਉਹਦੀ ਸੰਪੂਰਨਤਾ ਵੱਲ ਵਧ ਰਹੇ ਹਾਂ। ਤੇ ਮੈਨੂੰ ਕਈ ਵਾਰ ਖੁਸ਼ੀ ਵੀ ਹੁੰਦੀ ਆ ਕਿ ਅਸੀਂ ਬੜੇ ਛੋਟੇ ਜਿਹੇ ਲੈਵਲ ਤੋਂ ਸ਼ੁਰੂ, ਜਦੋਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਆਪਣੇ ਜਗਜੀਤ ਸਿੰਘ ਜੀ ਖੋਸਾ ਇਕੱਲੇ ਹੀ ਝੰਡਾ ਲੈ ਕੇ ਤੁਰੇ ਫਿਰਦੇ ਹੁੰਦੇ ਸੀ, ਤੇ ਅੱਜ ਗੁਰੂ ਸਾਹਿਬ ਦੀ ਕਿਰਪਾ, ਅੱਜ ਅਸੀਂ ਜਦੋਂ ਆਵਾਜ਼ ਮਾਰਦੇ ਹਾਂ, ਜਦੋਂ ਅਸੀਂ ਤੁਹਾਨੂੰ ਮੈਸੇਜ ਲਾਉਣੇ ਆ, ਤੇ ਸਾਡਾ ਜਿਹੜਾ ਕਾਫਲਾ ਉਹ ਪੂਰਾ ਵੱਡਾ ਹੋ ਚੁੱਕਿਆ। ਤੇ ਇਹ ਸੰਕੇਤ ਹੈ ਇਸ ਗੱਲ ਦਾ ਕਿ ਸਾਨੂੰ ਸਮਝ ਲੱਗਣੀ ਸ਼ੁਰੂ ਹੋ ਗਈ ਆ ਕਿ ਅਸੀਂ ਗੁਲਾਮ ਆ, ਤੇ ਜਿੰਨੀ ਦੇਰ ਅਸੀਂ ਮਹਿਸੂਸ ਨਹੀਂ ਕਰਦੇ, ਇਹ ਗੁਲਾਮੀ ਦੀਆਂ ਜੰਜੀਰਾਂ ਮਹਿਸੂਸ ਨਹੀਂ ਕਰਦੇ, ਉਨੀ ਦੇਰ ਅਸੀਂ ਆਜ਼ਾਦੀ ਦੀ ਜਿਹੜੀ ਗੱਲ ਉਹ ਨਹੀਂ ਕਰ ਸਕਦੇ। ਸੋ ਤੁਹਾਡਾ ਧੰਨਵਾਦ ਆ, ਤੁਸੀਂ ਸਮਾਂ ਕੱਢਿਆ। ਸਾਡੇ ਜਿਹੜੇ ਅਸੀਂ ਜ਼ਿਲ੍ਹਾ ਮੋਗਾ ਦੇ ਜਿਹੜੇ ਅਹੁਦੇਦਾਰਾਂ ਦੀਆਂ ਨਿਯੁਕਤੀਆਂ ਕੀਤੀਆਂ, ਅਹੁਦੇਦਾਰੀਆਂ ਦਿੱਤੀਆਂ, ਜ਼ਿੰਮੇਵਾਰੀਆਂ ਸੌਂਪੀਆਂ, ਉਹਨਾਂ ਨੂੰ ਸਨਮਾਨ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਜਾਣਾ ਹੈ। ਤੇ ਮੈਂ ਬੇਨਤੀ ਕਰੂੰਗਾ ਬਾਬਾ ਹਰਦੀਪ ਸਿੰਘ ਜੀ ਮਹਾਰਾਜ, ਉਹ ਮੰਚ ਤੇ ਆ ਜਾਣ।
ਜੋ ਸਿੰਘਾਂ ਤੋਂ ਪ੍ਰਾਪਤ ਕਰਨ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਆਪਣੀ ਸਿਰੇ ਬੋਲੀ ਬੋਲੇ ਸੋ ਨਿਹਾਲ। ਜਗਸੀਰ ਸਿੰਘ ਜੀ ਇੰਦਗੜ੍ਹ, ਸਕੱਤਰ ਮੋਗਾ, ਉਹ ਵੀ ਸੋ ਨਿਹਾਲ। ਪਰਮਿੰਦਰ ਸਿੰਘ ਜੀ ਬਖਸ਼ਿਸ਼ ਲੈਣ। ਬੋਲੇ ਸੋ ਨਿਹਾਲ। ਨਿਹਾਲ। ਦਲਜੀਤ ਸਿੰਘ ਜੀ ਬ੍ਰਾਹਮਕੇ। ਬਾਬਾ ਜੀ ਨੂੰ ਬੇਨਤੀ ਹੈ, ਸਨਮਾਨ ਕੀਤਾ ਜਾਵੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਰਮਜੀਤ ਸਿੰਘ ਜੀ ਟਾਂਡਾ, ਸਕੱਤਰ ਦਲ ਖਾਲਸਾ। ਬੋਲੇ ਸੋ ਨਿਹਾਲ। ਅਕਾਲ। ਗੁਰਵਿੰਦਰ ਸਿੰਘ ਜੀ ਕਪੂਰਥਲਾ, ਉਹ ਵੀ ਸਿਰੋਪਾਉ ਦੀ ਬਖਸ਼ਿਸ਼ ਲੈ ਲੈਣ। ਬੋਲੇ ਸੋ ਨਿਹਾਲ। ਸੋ ਨਿਹਾਲ। ਇਹਨਾਂ ਦਾ ਵਿਸ਼ੇਸ਼ ਧੰਨਵਾਦ ਹੈ ਜੀ।
ਖਾਲਿਸਤਾਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਜੀਤ ਸਿੰਘ, ਜਨਰਲ ਸੈਕਟਰੀ ਦਲ ਖਾਲਸਾ। ਅੱਜ ਕੋਟ ਈਸੇ ਖਾਂ ਵਿਖੇ ਦਲ ਖਾਲਸਾ ਦੀ ਹਰ ਵਾਰ ਮਹੀਨੇ ਦੀ ਇੱਕ ਮੀਟਿੰਗ 13 ਤਰੀਕ ਹੁੰਦੀ ਹੈ। ਅੱਜ ਮੇਰੇ ਵੱਲੋਂ ਅਤੇ ਬਾਬਾ ਹਰਦੀਪ ਸਿੰਘ ਮਹਿਰਾਜ, ਜਿਹੜੇ ਕਿ ਦਲ ਖਾਲਸਾ ਦੇ ਮੀਤ ਪ੍ਰਧਾਨ ਨੇ, ਉਹਨਾਂ ਦੀ ਇੱਥੇ ਅਗਵਾਈ ਦੇ ਵਿੱਚ ਮੀਟਿੰਗ ਹੋਈ। ਅੱਜ ਦੀ ਜਿਹੜੀ ਮੀਟਿੰਗ ਆ, ਉਹਦੇ ਵਿੱਚ ਇੱਕ ਨਵੇਂ ਜਿਹੜੇ ਅਹੁਦੇਦਾਰ ਆ, ਉਹਨਾਂ ਦੀ ਅੱਜ ਚੋਣ ਹੋਈ। ਭਾਜੀ ਸਾਰਜ ਸਿੰਘ ਬ੍ਰਾਹਮਕੇ ਅੱਜ ਜਿਹੜੇ ਅਸੀਂ ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਨਿਯੁਕਤ ਕੀਤਾ, ਉਹਨਾਂ ਦੇ ਨਾਲ ਪੂਰੀ ਇੱਕ ਟੀਮ 10 ਮੈਂਬਰ ਨਾਲ ਅਸੀਂ ਉਹਨਾਂ ਨੂੰ ਨਿਯੁਕਤੀ ਕੀਤੀ ਹੈ। ਔਰ ਅੱਜ ਦੀ ਜਿਹੜੀ ਇਹ ਮੀਟਿੰਗ ਆ, ਉਹਦੇ ਵਿੱਚ ਅਸੀਂ ਜਿਹੜਾ ਦਲ ਖਾਲਸਾ ਵੱਲੋਂ ਪਿਛਲੇ ਲਗਭਗ 2-2.5 ਮਹੀਨਿਆਂ ਦੇ ਉੱਤੋਂ ਲਗਾਤਾਰ ਪੰਜਾਬ ਦੇ ਅੰਦਰ ਜਿਹੜੇ ਹੜ੍ਹ ਆਏ, ਪੰਜਾਬ ਦੇ ਅੰਦਰ ਜਿਹੜੇ ਹੜ੍ਹ ਆਏ ਗਏ, ਉਹਦੇ ਪਿੱਛੇ ਜਿਹੜੀ ਸਟੇਟ ਦੀ ਭਾਵਨਾ ਹੈ, ਜਿਵੇਂ ਪੰਜਾਬ ਦੇ ਅੰਦਰ ਪਾਣੀ ਨੂੰ ਇੱਕ ਹਥਿਆਰ ਵਜੋਂ ਵਰਤਿਆ ਗਿਆ ਉਹਦੇ ਉੱਤੇ, ਔਰ ਪੰਜਾਬ ਦੇ ਅੰਦਰ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਪ੍ਰਵਾਸੀਆਂ ਦੀ ਆਮਦ ਹੈ, ਜਿਹਨੇ ਪੰਜਾਬ ਦੀ ਇਕੱਲਾ ਸੱਭਿਆਚਾਰ ਨੂੰ ਨਹੀਂ ਪ੍ਰਭਾਵਿਤ ਕੀਤਾ, ਪੰਜਾਬ ਦੀ ਡੈਮੋਗ੍ਰਾਫੀ ਨੂੰ ਵੀ ਬਹੁਤ ਵੱਡੀ ਸੱਟ ਮਾਰੀ ਹੈ। ਔਰ ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜੀ ਇੱਥੇ ਆਮਦ ਹੈ ਉਹਨਾਂ ਦੀ, ਜਿੰਨੀ ਬੇਰੋਕ ਟੋਕ ਔਰ ਬਿਨਾਂ ਕਿਸੇ ਸਕਰੀਨਿੰਗ ਤੋਂ ਹੋ ਰਹੀ ਆ, ਬਿਨਾਂ ਕਿਸੇ ਨਿਯਮ ਕਾਨੂੰਨਾਂ ਤੋਂ ਹੋ ਰਹੀ ਆ, ਉਹਨੇ ਪੰਜਾਬ ਅੰਦਰ ਇੱਕ ਬਹੁਤ ਵੱਡੀ ਮੁਸ਼ਕਲ ਪੈਦਾ ਕਰ ਦਿੱਤੀ ਆ, ਜਿਹਦੇ ਨਤੀਜੇ ਅਸੀਂ ਪੰਜਾਬ ਵਾਲੇ ਅੱਜ ਭੁਗਤ ਰਹੇ ਹਾਂ। ਦੋ ਤਿੰਨ ਘਟਨਾਵਾਂ ਸਾਡੇ ਹੁਸ਼ਿਆਰਪੁਰ ਦੇ ਵਿੱਚ ਹੀ ਹੋਈਆਂ, ਜਿਹਦੇ ਵਿੱਚ ਇੱਕ ਬੱਚੇ ਨੂੰ ਬਹੁਤ ਬੁਰੇ ਢੰਗ ਨਾਲ ਉਹਨਾਂ ਬਦਫੈਲੀ ਕਰਕੇ ਉਹਨੂੰ ਮਾਰ ਦਿੱਤਾ ਗਿਆ। ਔਰ ਇੱਕ ਤਾਜ਼ੀ ਘਟਨਾ, ਇੱਕ ਇਸੇ ਤਰ੍ਹਾਂ ਦੀ ਘਟਨਾ ਹੋਣ ਜਾ ਰਹੀ ਸੀ, ਜਿਹਨੂੰ ਪਿੰਡ ਦੇ ਲੋਕਾਂ ਨੇ ਰੋਕਿਆ। ਔਰ ਇਸੇ ਤਰ੍ਹਾਂ ਦੀਆਂ ਜਿਹੜੀਆਂ ਹੋਰ ਘਟਨਾਵਾਂ ਪੰਜਾਬ ਦੇ ਅੱਡ-ਅੱਡ ਸ਼ਹਿਰਾਂ 'ਚ ਵਾਪਰ ਰਹੀਆਂ ਨੇ। ਉਹਦਾ ਕਾਰਨ ਕੀ ਹੈ ਕਿ ਪਿਛਲੇ ਲੰਬੇ ਸਮੇਂ ਅੰਦਰ ਪੰਜਾਬ ਦੇ ਅੰਦਰ ਜਿਹੜੀ ਇਹਨਾਂ ਦੀ ਆਮਦ ਹੈ, ਉਹ ਇੰਨੀ ਵੱਡੀ ਤਾਦਾਦ 'ਚ ਹੋਈ ਹੈ ਕਿ ਅੱਜ ਉਹਨਾਂ ਦੇ ਉੱਤੇ ਕੋਈ ਕੰਟਰੋਲ ਨਹੀਂ ਰਿਹਾ। ਔਰ ਦਲ ਖਾਲਸਾ ਪਿਛਲੇ ਲੰਬੇ ਸਮੇਂ ਤੋਂ ਇਸ ਗੱਲ ਦੀ ਆਵਾਜ਼ ਉਠਾਉਂਦਾ ਆ ਰਿਹਾ ਕਿ ਇਹਨਾਂ ਨੂੰ ਪੰਜਾਬ ਦੇ ਅੰਦਰ ਕਿਸੇ ਨਿਯਮ ਕਾਨੂੰਨ ਦੇ ਅਨੁਸਾਰ ਲਿਆਉਣਾ ਚਾਹੀਦਾ, ਇਹਨਾਂ ਦੀ ਸਕਰੀਨਿੰਗ ਹੋਣੀ ਚਾਹੀਦੀ ਆ, ਕਿਉਂਕਿ ਇਹ ਪੰਜਾਬ ਦੇ ਅੰਦਰ ਡੈਮੋਗ੍ਰਾਫੀ ਨੂੰ ਬਹੁਤ ਵੱਡੀ ਸੱਟ ਮਾਰ ਰਹੇ ਨੇ। ਔਰ ਇਹਦੇ ਪਿੱਛੇ ਇੱਕ ਸਾਜ਼ਿਸ਼ ਹੈ, ਇੱਕ ਡਿਜ਼ਾਈਨ ਹੈ ਸਟੇਟ ਦਾ ਕਿ ਪੰਜਾਬ ਅੰਦਰ ਸਿੱਖਾਂ ਦੀ ਘੱਟ ਗਿਣਤੀ ਕੀਤੀ ਜਾਵੇ, ਕਿਉਂਕਿ ਦੁਨੀਆ ਦੇ ਅੰਦਰ ਅੱਜ ਜਿਹੜੀ ਆਜ਼ਾਦੀ ਦੀ ਗੱਲ ਹੈ, ਖਾਲਿਸਤਾਨ ਦੀ ਗੱਲ ਹੈ, ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਜਿਹੜੀ ਗੱਲ ਹੈ, ਅਸੀਂ ਇਹ ਸਮਝਦੇ ਹਾਂ ਕਿਤੇ ਨਾ ਕਿਤੇ ਇਹ ਫੀਅਰ ਭਾਰਤ ਦੇ ਅੰਦਰ ਹੈ ਕਿ ਜੇ ਕਿਸੇ ਮੌਕੇ ਪੰਜਾਬ ਅੰਦਰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੇਣਾ ਪੈ ਜਾਵੇ ਤਾਂ ਉੱਥੋਂ ਦੀ ਜਿਹੜੀ ਗਿਣਤੀ ਆ ਉਹ ਇੰਨੀ ਘੱਟ ਹੋ ਜਾਏ ਕਿ ਉਹ ਸਿੱਖਾਂ ਨੂੰ ਰਾਈਟ ਜਿਹੜਾ ਆ ਉਹ ਵਰਤਣ ਦਾ ਮੌਕਾ ਜਿਹੜਾ ਉਹ ਅਜਾਈਂ ਜਾਵੇ। ਸੋ ਅਸੀਂ ਇਹ ਸਮਝਦੇ ਹਾਂ ਕਿ ਇਹਦੇ ਉੱਤੇ ਵੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਆ ਉਹ ਸੁਚੇਤ ਹੋਣਾ ਚਾਹੀਦਾ ਔਰ ਅਸੀਂ ਇਹਦੇ ਉੱਤੇ ਲਗਾਤਾਰ ਕੰਮ ਕਰ ਰਹੇ ਹਾਂ। ਔਰ ਤੀਜਾ ਸਾਡਾ ਸੀਗਾ ਕਿ ਪੰਜਾਬ ਅੰਦਰ ਜਿਹੜੇ ਫੇਕ ਇਨਕਾਊਂਟਰ ਹੈ, ਪੰਜਾਬ ਦੇ ਨੌਜਵਾਨਾਂ ਵੱਲੋਂ ਪੰਜਾਬ ਪੁਲਿਸ ਨੇ ਜਿਵੇਂ ਪਿਛਲੇ ਲੰਬੇ ਸਮੇਂ ਦੇ ਵਿੱਚ ਹੁਣ ਫਿਰ ਦੁਬਾਰਾ ਸ਼ੁਰੂ ਕਰ ਦਿੱਤਾ ਕਿ ਉਹਨਾਂ ਦੀਆਂ ਲੱਤਾਂ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਨਕਾਰਾ ਕੀਤਾ ਜਾ ਰਿਹਾ, ਉਹਨਾਂ ਦੀਆਂ ਇੰਟੈਰੋਗੇਸ਼ਨਾਂ ਕੀਤੀਆਂ ਜਾ ਰਹੀਆਂ ਔਰ ਉਹਨਾਂ ਨੂੰ ਹਿਰਾਸਤਾਂ ਦੇ ਵਿੱਚ ਸੁੱਟਿਆ ਜਾ ਰਿਹਾ, ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਬਿਨਾਂ ਕਾਨੂੰਨੀ ਪ੍ਰਕਿਰਿਆ ਦੇ। ਔਰ ਬਹੁਤ ਇਹ ਗੱਲ ਜਿਹੜੀ ਆ ਹੁਣ ਹੋਰ ਜ਼ਿਆਦਾ ਤੇਜ਼ੀ ਨਾਲ ਵੱਧਦੀ ਪਈ ਆ। ਜੇ ਕੋਈ ਗੁਨਾਹਗਾਰ ਵੀ ਆ, ਪੁਲਿਸ ਦਾ ਕੰਮ ਉਹਨੂੰ ਫੜਨਾ, ਕੋਰਟ ਦੇ ਕੋਲ ਲਿਜਾਣਾ, ਉਹਨੂੰ ਕਾਨੂੰਨ ਦੇ ਅਨੁਸਾਰ ਸਜ਼ਾ ਹੋਣੀ ਚਾਹੀਦੀ ਆ। ਪਰ ਇੱਥੇ ਪੰਜਾਬ ਪੁਲਿਸ ਦਾ ਜਿਹੜਾ ਰਵੱਈਆ ਆ, ਉਹਨਾਂ ਦਾ ਜਿਹੜਾ ਢੰਗ ਹੈ, ਉਹ ਸਿੱਧੀਆਂ ਗੋਲੀਆਂ ਮਾਰ ਕੇ ਨੌਜਵਾਨਾਂ ਨੂੰ ਨਕਾਰਾ ਕਰਨ ਦਾ ਹੈ। ਸੋ ਇਹ ਜਿਹੜੀ ਗੱਲ ਦੁਬਾਰਾ ਸ਼ੁਰੂ ਹੋਈ ਹੈ, ਅਸੀਂ ਇਹਨਾਂ ਤਿੰਨਾਂ ਮਸਲਿਆਂ ਦੇ ਉੱਤੇ ਪਿਛਲੇ ਦਿਨੀਂ ਜਲੰਧਰ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਪੰਥ ਦੇ ਸੁਹਿਰਦ ਆਗੂਆਂ ਨੇ ਉਸ ਵਿੱਚ ਸ਼ਮੂਲੀਅਤ ਕੀਤੀ ਸੀ। ਅਸੀਂ ਉਸੇ ਲੜੀ ਤਹਿਤ ਜਲਦੀ ਹੀ ਇੱਕ ਪ੍ਰੋਗਰਾਮ ਹੋਰ 1 ਤਰੀਕ ਨੂੰ ਕਰਨ ਜਾ ਰਹੇ ਹਾਂ। ਉਹਦੀ ਜਗ੍ਹਾ ਤੇ ਟਾਈਮ ਜਿਹੜਾ ਆਉਣ ਵਾਲੇ 4-5 ਦਿਨਾਂ 'ਚ ਡਿਸਾਈਡ ਕਰਕੇ ਅਸੀਂ ਪਬਲਿਕ 'ਚ ਦੇਵਾਂਗੇ। ਪਰ 1 ਤਰੀਕ ਪੰਜਾਬ ਦਿਵਸ ਡੇ ਆ ਔਰ ਅਸੀਂ ਉਸ ਦਿਨ ਇਹ ਦਿਨ ਨੂੰ ਮਨਾਵਾਂਗੇ ਔਰ ਇਹਨਾਂ ਤਿੰਨਾਂ ਮਸਲਿਆਂ ਦੇ ਉੱਤੇ ਲੋਕਾਂ ਦੇ ਵਿੱਚ ਇਹ ਗੱਲ ਲੈ ਕੇ ਜਾਵਾਂਗੇ ਔਰ ਲੋਕਾਂ ਨੂੰ ਇਕੱਠੇ ਕਰਾਂਗੇ। ਅਸੀਂ ਤੇ ਇਹ ਗੱਲ ਪਹਿਲਾਂ ਸਾਡੇ ਤੋਂ ਬਿਨਾਂ ਵੀ ਬਹੁਤ ਸਾਰੇ ਲੋਕ ਪੰਜਾਬ 'ਚ ਕਹਿ ਰਹੇ ਨੇ ਕਿ ਜੇ ਬਾਕੀ ਸੂਬਿਆਂ ਵਿੱਚ ਕਾਨੂੰਨ ਹਨ ਤੇ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਬਣ ਸਕਦਾ? ਜੇ ਬਾਕੀ ਸੂਬਿਆਂ ਵਿੱਚ ਪਾਬੰਦੀਆਂ ਨੇ, ਫਿਰ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਤੇ ਪਾਬੰਦੀ ਕਿਉਂ ਨਹੀਂ ਹੋ ਸਕਦੀ? ਪੰਜਾਬ ਕੋਈ ਸ਼ਾਮਲਾਟ ਨਹੀਂ ਹੈ। ਪਰ ਤਰਾਸਦੀ ਔਰ ਸਿਤਮ ਜ਼ਰੀਫੀ ਦੀ ਗੱਲ ਇਹ ਹੈ, ਬਹੁਤ ਸ਼ਰਮਨਾਕ ਗੱਲ ਹੈ ਕਿ ਪੰਜਾਬ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਜਿਨ੍ਹਾਂ ਨੇ ਸੱਤਾ ਭੋਗੀਆਂ ਨੇ, ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਦੇ ਆਗੂਆਂ ਨੇ ਪ੍ਰਵਾਸੀਆਂ ਨੂੰ ਨਜਾਇਜ਼ ਤੇ ਜਾਇਜ਼ ਤਰੀਕੇ ਨਾਲ ਸਾਰਿਆਂ ਨੂੰ ਇੱਥੇ ਰਹਿਣ ਦਾ ਬੰਦੋਬਸਤ ਕਰਕੇ ਦਿੱਤਾ। ਆਪ ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਕਾਨੂੰਨੀ ਇੱਥੇ ਜਿਹੜੇ ਦਸਤਾਵੇਜ਼ ਬਣਾ ਕੇ ਦਿੱਤੇ ਆ, ਆਪਣੇ ਲਾਲਚ ਲਈ, ਆਪਣੀਆਂ ਵੋਟਾਂ ਜਿਹੜੀਆਂ ਪੱਕੀਆਂ ਕਰਨ ਦੇ ਚੱਕਰ 'ਚ, ਔਰ ਇਹ ਬਹੁਤ ਮਾੜੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।